ਸਤਿ ਸ੍ਰੀ ਅਕਾਲ ਬਾਈ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਅੱਜ ਕਬੂਤਰਬਾਜੀ ਪਿੰਡ ਖੇੜੀ ਗੁਰਨਾ, ਜ਼ਿਲ੍ਹਾ ਪਟਿਆਲਾ, ਤੇ ਕਬੂਤਰ ਐਂਟਰ ਹੋਈ ਜਾਂਦੇ ਆ ਬਾਈ, ਤੇ ਬਣੇ ਰਹੋ ਵੀਡੀਓ ਦੇ ਨਾਲ।
ਸਾਫ ਚਿੱਟੀ ਬਿੱਲੀ।
ਉਹ ਆਏ ਨਹੀਂ ਉਹ।
ਹੁਣ ਦੱਸ।
ਕੌਣ ਆ?
ਕਾਲੀ ਟੋਰੀ।
ਗੋਰੀਆਂ ਤੋਂ ਉਹ ਲਫਾਈ ਦਾ।
ਕਾਲੀ ਟੋਰੀ, ਕਾਲੀ ਪੇਟੀ, ਕਾਲੀ ਪੇਟੀ, ਗੁਲਾਬੀ ਘੰਟਾ, ਗੁਲਾਬੀ ਘੰਟਾ, ਖੱਬੀ ਪੱਟੀ ਗੁਲਾਬੀ, ਖੱਬੀ ਪੱਟੀ ਕੱਚ ਤੋਂ ਹੈ। ਨਾ ਨਾ, ਪੂਰੀ ਕਰ ਦੋ।
ਤੇਰਾ ਕਬੂਤਰ
ਬਸ।
ਹੈਪੀ ਬਨੂੜ ਤੇਰਾ ਕਬੂਤਰ
ਹੈਲੋ। ਰੰਗ ਗੁਲਾਬੀ ਟੁੱਸਾ, ਹਰੀ ਪੂੰਛ।
ਹਰੀ ਪੂੰਛ ਸੱਜਾ ਨਾ?
ਸੱਜਾ ਜਾਂ ਵੀਰੇ?
ਸੱਜਾ।
ਪੂੰਛ।
ਹਰੀ ਪੂੰਛ।
ਪਾਲੀ ਅੱਖਾਂ।
ਪੱਲੇ ਲਿਖਾਈ ਸੀ। ਪਾਣੀ ਪੂਣੀ ਲੱਗ ਗਏ ਬਾਈ ਸਾਰੇ ਕਬੂਤਰਬਾਜ਼ ਦੇਣ।
ਕਲੀਨ ਬਹੁਤ ਹੈ।
ਅੱਖ ਵਾ ਕਿਆ ਹੈ?
ਹੈਗਾ ਕੱਲੇ ਨਾ ਨਾ, ਹਲੀ ਨਹੀਂ ਲਾਣੀ ਹੈਗੀ ਉੱਥੇ ਹੀ ਆ। ਚੱਲ ਕੋਈ ਨਹੀਂ, ਬਾਕੀ ਕਾ ਨਾ ਹੋਰ ਕਿਸੇ ਲਾਏ ਕਹਦੇ।
ਚੈੱਕ ਕਰਕੇ ਚੱਲ ਕੇ ਡਾਈ ਜਾਇਓ ਨਾ।
ਹਾਂ।
ਮੋਹਰ ਕਰਕੇ ਡਾਈ ਜਾਇਓ।
ਹਾਂ।
ਲੈ ਮੋਹਰ ਫੜ ਲਾ ਫਿਰ।
ਮੋਹਰ।
ਪੰਜ ਲਾ ਦੀਏ, ਕਿਆ ਪਤਾ ਮੋਹਰੇ ਦਿਖੀ ਜਹਾਂ ਉਸੀ।
ਮੈਂ ਕਿਆ ਕਰਾਂ, ਜਿਹੜਾ ਕੱਪ ਮੈਂ ਟਿੱਕਰ ਗਲੇ ਨੂੰ ਮੋਹਰ ਰੱਖ ਦਈਏ ਉਹ ਗਲੇ ਦੀ।
ਮੈਂ ਛੱਡਣਾ ਇਸ ਤਰ੍ਹਾਂ ਨਹੀਂ।
ਹਾਂ, ਛਡਾਣਾ ਨਹੀਂ, ਟਿੱਕ ਮਾਰ ਹੋਣਾ ਜਿੱਥੇ ਗਲੇ ਦੀ ਨਾ, ਸਮਝ ਗਿਆ ਤੂੰ?
ਮੋਹ ਤੋੜ ਵੀ ਦੀ ਸਰਪੰਚ ਦੇ ਹੀ ਬਣਿਆ ਇਹ।
ये देखे यो आया ਕਰਦਾ ਰਹਿਣ ਦੇ, ਵੀਡੀਓ ਬਣ ਰਹੀ।
ਬਸ ਨਿਕਲਦਾ। ਰੁਕ ਜਾਓ, ਪੱਕਾ ਪਹਿਲਾਂ ਪੱਕਾ।
ਮਾਰ ਕੇ।
ਆਓ ਜੀ। ਮੋਹਰਾਂ ਲੱਗ ਰਹੀਆਂ ਨੇ ਮਿੱਤਰੋ।
ਓ ਬਾਈ ਛੋਟੀ ਚਲੋ ਯਾਰ।
ਹੈ ਕਿੱਥੇ ਲੱਗੇਗੀ? ਹੁਣ ਆਪਣੇ ਵਾਲੇ ਕਬੂਤਰਾਂ ਨੂੰ ਲਾਉਂਦੇ ਆ ਮਿੱਤਰੋ ਉੱਲੇ।
ਉਹ ਆ ਜਾਓ, ਆ ਜਾਓ ਯਾਰ।
ਚੱਲ ਰੁਕ ਜਾ, ਮੂਹਰਾ ਖੜ ਜਾ।
ਚੱਲ ਛੱਡ ਦੇ।
ਆ ਦੇਖ ਗਿਆ।
ਓਏ ਕਰ ਗਿਆ।
ਭਾਈ ਕਬੂਤਰਾਂ ਨਾਲ ਸਾਰਿਆਂ ਨੂੰ ਸੁਣ ਲਓ ਭਾਈ, ਜਿਹੜਾ ਬੰਦਾ ਪਿੰਡ ਦੇ ਵਿੱਚ ਵੜਦਾ ਦਿਖ ਗਿਆ ਨਾ, ਆਪਕਾ ਕਬੂਤਰ ਕੱਟਦੇ ਆ, ਠੀਕ ਹੈ? ਪਹਿਲਾਂ ਕਹਿ ਰਹੇ ਆ, ਸਾਰੇ ਬੰਦਿਆਂ ਨੇ ਉਰੀ ਬੈਠਣਾ, ਠੀਕ ਹੈ?
ਮਾੜੀ ਮੈਂ ਰਹਿਣਾ ਸਾਰੇ ਬੰਦੇ ਨੇ।
ਪੈ ਗਿਆ ਬਾਈ ਕਬੂਤਰ।
ਪਿੰਜਰੇ ਪੰਜ ਨਹੀਂ ਯਾਰ, ਗਡੋਲੀਆਂ ਨਹੀਂ ਆਇਆ, ਮੈਂ ਗੁਰਨਾ ਖੇੜੀ ਛੱਡੇ ਵੇ ਯਾਰ ਦੋਸਤ
ਇਹ ਉੱਲੇ ਦੇ ਉੱਲੇ ਸਟਾਰਟ ਮਿੱਤਰੋ।
ਕਦੇ ਤਾੜੀਆਂ ਮਾਰ।
ਮੁਰਾ ਜਾਂ ਮੁਰਾ ਖੜ ਕੇ ਵੀਡੀਓ ਬਣਾ। ਕਰੋ ਬਾਈ ਇਕੱਠ ਚੈੱਕ ਕਿੰਨਾ ਹੋ ਗਿਆ। ਦੇਖੋ ਬਾਈ ਡਾਰ ਉੱਡਦੀ, ਕਿੰਨਾ ਕਬੂਤਰ ਹੀ ਕਬੂਤਰ ਹੋ ਗਿਆ ਮਿੱਤਰੋ। 11 ਵਜੇ ਤੋਂ ਲੈ ਕੇ ਬਾਈ 11:30 ਵਜੇ ਤੱਕ ਦਾ ਟਾਈਮ ਹੈ।
यो है, यो है, यो है, यो है ना, यो नहीं है, यो ही है।
ਕੋਨੀ ਜੰਗਪੁਰਾ, ਗੁਲਜ਼ਾਰ ਛੜਵੜ, ਗੋਲੂ ਮਦਨਪੁਰ, ਗਾਂਧੀ ਟੁੰਡਲਾ, ਮੋਨੀ ਪਿਲਖੜੀ, ਲੱਕੀ ਬਬਿਆਲ, ਜੱਗੀ ਅਗਰਾਵਰ,
ਦਿਲਵਰ ਮਰਦਾਂ ਪਰ ਦੋਨੋਂ ਕਬੂਤਰ। ਸੈਬੀ ਮਦਨ ਪਰ, ਸਤਬੀਰ ਖਲਾਸ ਪਰ, ਮੋਨੀ ਖਲੋਰ, ਬਿੱਲਾ ਖਲੋਰ, ਮਲਕੀਤ ਚੰਗੇਰਾ, ਰੋਹਿਤ ਗੁਰਨਾ ਖੇੜੀ, ਸੈਬੀ ਬਨੂੜ, ਚਿੱਟਾ ਬਠੋਨੀਆ, ਬੱਬੂ ਬਾਸਵਾ, ਸੁਭਾਸ਼ ਤੇਪਲਾ, ਸੈਬੀ ਖੇੜੀ, ਸੋਢੀ ਖੇੜੀ। ਇਨ ਕਬੂਤਰਾਂ ਦਾ ਟਾਈਮ ਆ ਵੀਰ 11:30 ਤੇ 12 ਵਜੇ ਤੱਕ।
ਜੀ ਮਿੱਤਰੋ, ਟਾਈਮ ਹੋ ਗਿਆ 12 ਵਜੇ ਦਾ ਤੇ ਆਪਾਂ ਬੈਠੇ ਆ ਮਾੜੀ 'ਚ। ਤੇ ਪਹਿਲੇ ਟਾਈਮ 'ਚ ਬਈ 76 ਕਬੂਤਰ ਉੱਡੇ ਸੀ ਤੇ ਪਹਿਲੇ ਟਾਈਮ 'ਚ 14 ਕਬੂਤਰ ਕੱਟ ਗਏ। ਤੇ ਬਾਕੀ ਅਗਲੇ ਟਾਈਮ ਦੀ ਦਵਾਂਗੇ ਤੁਹਾਨੂੰ ਅਪਡੇਟ। ਤੇ ਹਵਾ ਫੁੱਲ ਤੇਜ਼ ਚੱਲ ਰਹੀ ਹੈ ਬਈ ਅੱਜ। ਤੇ ਦਿੰਨੇ ਆ ਅਗਲੀ ਅਪਡੇਟ ਤੁਹਾਨੂੰ। 4:30 ਦਾ ਟਾਈਮ ਹੋ ਗਿਆ ਮਿੱਤਰੋ।
ਸੇਬੀ ਟਵਾਣਾ, ਪਿੰਦਰ ਖੈਰਪੁਰ, ਜਗਤਾਰ ਬਨੂੜ,
ਪਿੰਦਰ ਖੈਰਪੁਰ, ਜਗਤਾਰ ਬਨੂੜ, ਝਬਕੀ ਬਪਰੋਲ।
ਚਬਕੀ ਬਪਰੋਲ।
ਚਾਰ ਕਬੂਤਰਾਂ
ਚਾਰ ਕਬੂਤਰਾਂ ਦਾ ਟਾਈਮ ਆ ਵੀਰ ਆਪਣਾ।
50 ਤੇ।
ਕਿੰਨੇ ਤੋਂ?
4:50 ਤੇ 5:20 ਤੱਕ।
4:50 4:50 ਤੋਂ 5:20 ਤੱਕ ਵੀਰੇ ਟਾਈਮ ਆ।
ਤੇਰੇ ਮੋਟਰਸਾਈਕਲ ਨਾਮ ਫੋਨ ਇਸਕਾ ਹੀ ਹੈ।
ਦੋ।
ਹੈਲੋ।
ਨਿਕਲ ਗਿਆ।
ਪੱਲੀਆਂ ਕਰਿਆ ਮਾਰ ਰਿਹਾ ਬੰਦਾ, ਮੈਂ ਬਾਈ 15 ਮਿੰਟ ਬਾਅਦ ਤੋਂ ਪੱਲੀ ਮੱਲੀ ਉੱਠ ਜਾਏਗਾ ਉਹ।
10 ਮਿੰਟ ਰਹਿ ਗਏ ਮਿੱਤਰੋ 6 ਵਜੇ ਨੂੰ, 6 ਵਜੇ ਹੋ ਜਾਵੇਗੀ ਸਾਂਝੀ। ਫਿਰ ਦਿੰਨੇ ਆ ਬਾਈ ਅਪਡੇਟ। ਇੱਕ ਕਬੂਤਰ ਦੇ ਟਾਈਮ ਹੈ ਬਾਈ, ਬਾਕੀ ਟਾਂਗੀਆਂ ਲੱਗ ਗਈਆਂ।
ਇਹ ਫੜ ਲਓ ਯਾਰ, ਕੀਕਾ ਹੈ ਕਬੂਤਰ।
ਚੱਕੋ ਆਪਣੇ ਆਪਣੇ ਕਬੂਤਰ।
ਗੋਲੂ ਤਾਂ ਸੱਦ ਨਹੀਂ ਹੈ ਉਰਾ।
ਤੇ ਬਹਿ ਗਿਆ ਬਾਈ ਕਬੂਤਰ।
ਫਰਕ ਮਾਰਨੀ ਬਾਅਦ ਭਾਜੀ।
ਦੁਆਵਾਂ ਕਿੱਥੇ ਉੱਥੇ ਵੀ ਤਾਰਨਾ ਕਿਸੇ ਨੂੰ।
ਮਾਰ ਲੈ ਕਹਿੰਦੇ ਇਹਨੂੰ।
ਬਹੁਤ ਦੁਆਵਾਂ ਨਾ ਕਿਸੇ ਬਾਈ ਬੈਠ ਜੇਗੀ ਨਹੀਂ ਮਾ ਬਥੇਰੀ ਛਤਰੀਆਂ ਲੱਗ ਗਈ।
ਹੈਲੋ। ਹਾਂ, ਵੰਡ ਗਈ ਜੀ ਬਾਜੀ। ਇਹ ਵੀ ਗਿਣੇਗੇ, ਇਹ ਵੀ ਗਿਣੇ ਨਹੀਂ ਹੈਗੇ। ਕਾਪੀ ਵਾਲਾ ਕਹਿ ਰਿਹਾ ਮੈਂ ਗਿਣ ਕਾ ਦੱਸਾਂ। ਇਹ ਵੀ ਤਾਂ ਟਾਈਮ ਲੱਗ ਜਾਏਗਾ। ਇਹ ਵੀ ਇੱਕ ਕਬੂਤਰ ਪਰ ਟਾਈਮ ਹੈ, ਉਹ ਆ ਜਾਏਗਾ ਜੇ, ਫਿਰ ਉਹਨੂੰ ਇਹ ਵਿੱਚ ਪਾਵੇਂਗੇ, ਫਿਰ ਨੀਚਾ ਜਾ ਕੇ ਗਿਣੇਗੇ, ਪਰਚੀਆਂ ਪਾਵੇਂਗੇ। ਬਹੁਤ ਉੱਡ ਰਹੇ ਮੇਰੇ ਸਾਹਮਣੇ ਤੋਂ। ਹਾਂ ਹਾਂ, ਠੀਕ ਆ, ਮੈਂ ਬਾਅਦ ਵਿੱਚ ਦੱਸਾਂ।
ਸਾਨੂੰ ਵੀ ਲੈ ਯਾਰ ਵਿੱਚ।
ਆ ਗਏ, ਆ ਗਏ।
ਡੰਡਾ ਉਹ ਕਬੂਤਰ ਬਣਾ
ਰੰਗੋ ਦਾ ਇੱਕ ਦੱਸ ਦਿਆ।
ਕਾਪੀ ਤੇ ਸੀ ਬਾਈ, ਬਾਈ ਗੋਲੀ ਕਾਮੀ ਵਾਲਾ। ਬਹੁਤ ਵਧੀਆ ਬਾਈ ਨੇ ਅੰਪਾਇਰਿੰਗ ਕੀਤੀ।
ਕਬੂਤਰ ਦੁਬਾਰਾ ਗਿਣ, ਐਨ ਕਲੀਅਰ ਗਿਣ, ਕਲੀਅਰ ਨੂੰ ਨਹੀਂ ਕਹਿਣਾ ਚੌਂਕੀ।
ਦਿਖੇ ਨਹੀਂ। ਹੈਲੋ, ਉਹ ਸੰਤਰੀ ਸੰਤਰੀ ਛਤਰੀ ਦੇ ਕਬੂਤਰ
ਆਪਣੀ ਤਿੰਨ ਕਬੂਤਰੀਆਂ ਜਿੱਤ ਗਈਆਂ ਮਿੱਤਰੋ ਘਰ ਤੋਂ।
ਕਿਆ ਕਰਵਾਇਆ ਹੈ?
34 ਕਬੂਤਰਾਂ 'ਚ ਵੰਡ ਗਈ ਮਿੱਤਰੋ ਬਾਜੀ, 76 ਕਬੂਤਰ ਉੱਡੇ ਸੀ।
ਦੇਖੀ ਤਾਂ ਇੱਕ ਆਇਆ
ਆ ਕਬੂਤਰ ਜਿੱਤਿਆ ਵੀਰੇ, ਆ ਜਿੱਤਿਆ ਬਾਈ ਕਿਸਕਾ ਪੂਰਾ ਫੜਿਆ
ਉਹੀ ਦੇਖੇ ਕਿੱਕਾ ਕੰਡ ਟੌਰੀ ਵਾਲਾ।
ਦਿਖਾਈ ਰੰਗ ਦੇਖੀ।
ਨਾਮ ਬੋਲ।
ਕੰਡ ਟੋਰੀ
ਮਾੜੀ ਹੈ। ਗੁਰਜੰਟ ਬਸੂਈ।
ਉਹ ਤਾਂ ਇਸਕੇ ਰਿਸ਼ਤੇਦਾਰਾਂ ਦਾ ਏਜੰਟ ਕਰਕੇ ਸੂਈ ਵਾਲਿਆਂ ਦਾ ਆ ਲੜ ਗਿਆ।
ਇੱਕ ਹੋਰ ਬਹਿ ਗਿਆ ਮਿੱਤਰੋ ਕਬੂਤਰ। ਚੱਲਿਆ ਆਪਾਂ ਆਪਣੇ ਤਰਨ ਰੁਕਣਾ ਉਰੇ, ਪੈਸੇ ਪੂਸੇ ਲੈਣੇ ਆ। ਬਸ ਠੀਕ, ਚੱਲ। ਇੱਕ ਹੋਰ ਬਹਿ ਗਿਆ ਮਿੱਤਰੋ ਕਬੂਤਰ।
ਇੱਧਰ ਮੁੜਿਆ ਕੋਲ, ਪਿੱਛੇ ਨੂੰ ਮੁੜਿਆ ਬਾਈ।
ਆ ਗਏ ਮਿੱਤਰ ਆਪਣੀ ਛੱਤ ਤੇ, ਤੇ ਆਪਣੀ ਤਿੰਨ ਕਬੂਤਰੀਆਂ ਆ ਗਈਆਂ ਸੰਝੀ 'ਚ, ਤੇ ਇੱਕ ਬਾਈ ਜਸਕਰਨ ਖਲੋਰ ਦਾ ਵੀ ਆ ਗਿਆ ਸੰਝੀ 'ਚ ਕਬੂਤਰ। ਆਹ ਉੱਡੀਆਂ ਦੋਏ ਕਬੂਤਰੀਆਂ ਬਾਈ, ਇੱਕ ਆ ਗਈ। ਕਰੋ ਚੈੱਕ ਬਾਈ।
ਨੀਚੇ ਕਰ ਲਈ ਜੀ ਸੀਕਾ ਰਿਆ।
ਆਹ ਕਬੂਤਰੀ ਵੀ ਸੰਝੀ 'ਚ ਆਈ ਆ ਬਾਈ, ਆਹ ਉਤਰ ਗਈ। ਕਮੈਂਟ ਕਰਕੇ ਜ਼ਰੂਰ ਦੱਸਿਓ ਬਾਈ। ਬਾਕੀ ਹੋਰਾਂ ਦਾ ਵੀ ਕਰਾਉਣੇ ਆ ਸ਼ੌਂਕ। ਇੱਕ ਹੋਰ ਕਬੂਤਰ ਆ ਗਿਆ ਬਾਈ, ਜੇਤੂ ਕਬੂਤਰ।
ਉਹ ਫੜੀ ਸਾਦਰੀ ਤੂੰ ਫੜ ਮਰ ਜਾ, ਮਰ ਜਾ, ਉੱਪਰ ਭਰਤੀ ਦੇ ਦੇ ਆ ਜੀ। ਉਹ ਯਾਰ ਉੱਠਾ ਦੇ ਕਿਤਾਬ ਆਪ ਲੈ ਨਹੀਂ ਯਾਰ, ਤਾਰ ਦੇਗਾ ਫਿਰ ਕਿਸੇ ਜੋ ਲਵਾ ਦੂੰਗਾ। ਉਧਰ ਤਾਰ ਦੇ ਮੁਰਾ।
ਐਨ ਪੂਰੀ ਪੂਰੀ ਕਰ ਲਈ ਵੀ ਇੰਨੇ ਕੇ ਪਿੱਛੇ ਰਹੇ। ਨਹੀਂ, ਮੈਨੂੰ ਬੜੀ ਲੱਗ ਰਹੀ ਹੈ।
ਕਰੇ ਕਰੇ ਮੰਨੀ ਫਿਰ ਮੜੀ ਯਾਰ।
ਨੀਚੇ ਤੇ ਨਹੀਂ ਹੁੰਦੀ ਉਰੇ ਦੀ।
ਸੰਜੀ ਵੀ ਕਿੱਥੇ ਤੇ ਹੋ?
ਦੇਖ ਛੱਡ ਕੇ ਦੇਖ ਲਈ ਇੱਕ ਵਾਰ।